ਕੌਡੀ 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 ਕੌਡੀ।
ਭਲਵਾਨ ਜੀ, ਆਹ ਚੜ੍ਹਦੇ ਪੰਜਾਬ ਦੇ, ਲਹਿੰਦੇ ਪੰਜਾਬ ਦੇ ਕਮੈਂਟਰੀ ਵਾਲੇ, ਇਹਨਾਂ ਵਿੱਚ ਕੀ ਫਰਕ ਆ ਯਾਰ?
ਭਾਜੀ, ਤੁਸੀਂ ਸਵਾਲ ਬੜਾ ਰੋਚਕ ਜਿਹਾ ਕਰ ਦਿੱਤਾ।
ਕਿਵੇਂ ਭਾਈ?
ਇਹ ਹੁਣ ਮੈਂ ਇਹਦਾ ਜਵਾਬ ਦਿੱਤਾ ਤੇ ਮੇਰੇ ਤੇ ਬੜੀ ਆਬਜੈਕਸ਼ਨਾਂ ਲੱਗ ਜਾਣੀਆਂ, ਉਹਨਾਂ ਕਹਿਣਾ ਜੀ ਭਲਵਾਨ ਸਾਹਿਬ ਹੁਣੀ ਆਪਣੀਆਂ ਛੱਡਣਾ।
ਉਹ ਤੁਸੀਂ ਸੱਚ ਬੋਲੋ, ਕੋਈ ਰੌਲਾ ਹੀ ਨਹੀਂ ਹੈਗਾ।
ਮੈਨੂੰ ਭਾਜੀ ਜਿਹੜਾ ਮੇਰੇ ਜ਼ਿਹਨ ਦੇ ਮੁਤਾਬਕ ਜਿਹੜਾ ਮੈਨੂੰ ਮਹਿਸੂਸ ਹੁੰਦਾ ਨਾ, ਆਪਣੇ ਜਿਹੜੇ ਲਹਿੰਦੇ ਪੰਜਾਬ ਦੇ ਕੰਪੀਟੀਟਰ ਹੈ, ਇਹਨਾਂ ਨੂੰ ਮੈਂ ਸੱਤਰ ਫੀਸਦ ਕਹਾਂਗਾ ਤੇ ਜਿਹੜੇ ਚੜ੍ਹਦੇ ਪੰਜਾਬ ਦੇ ਕੰਪੀਟੀਟਰ ਹੈ, ਇਹਨਾਂ ਨੂੰ ਮੈਂ ਸੌ ਫੀਸਦ ਕਹਾਂਗਾ।
ਹੂੰ ਹੂੰ
ਉਹ ਕਿਵੇਂ ਜੀ?
ਉਹਦੀ ਵਜ੍ਹਾ ਅਲੀ ਇੱਕ ਇਹ ਹੈ ਕਿ ਜਿਹੜੇ ਆਪਣੇ ਲਹਿੰਦੇ ਪੰਜਾਬ ਦੇ ਕੰਪੀਟੀਟਰ ਹੈ, ਇਹ ਜਿਹੜਾ ਪਲੇਅਰ ਇੰਜਰ ਹੋ ਜਾਂਦਾ ਹੋਏ, ਨਨਕਾਣਾ ਕਬੱਡੀ ਕੱਪ ਹੋਇਆ, ਹੋਰ ਬੜੇ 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 ਚੰਗੇ ਕੱਪ ਹੋਏ, ਮਿਆਣੀ ਵਾਲਾ ਵੀ ਹੋਇਆ।
ਬਿਲਕੁਲ ਹੋਇਆ, ਬਿਲਕੁਲ।
ਹਾਂਜੀ।
ਸਾਡੇ ਕੰਪੀਟੀਟਰਾਂ ਨੇ ਉਹਨਾਂ ਇੰਜਰਡ ਪਲੇਅਰਾਂ ਦਾ ਨਾਂ ਹੀ ਨਹੀਂ ਲਿਆ, ਉਹਨਾਂ ਨੂੰ ਪ੍ਰਮੋਟ ਹੀ ਨਹੀਂ ਕੀਤਾ।
ਹਾਂਜੀ
ਹੁਣ ਕਿਤੇ ਤੂੰ ਮੈਨੂੰ ਇਹ ਦੱਸ ਦੇ ਬਾਈ ਕਿ ਫੈਸਲ ਵੱਟੂ ਦਾ ਕਿਸੇ ਨੇ ਨਾਂ ਲਿਆ ਹੋਵੇ?
ਭਾਜੀ, ਕਿਸੇ ਮੈਚ ਤੇ ਵੀ ਨਹੀਂ ਲਿਆ।
ਕੋਈ ਵੀ ਨਹੀਂ ਲੈਂਦਾ ਭਾਈ। ਇੰਡੀਆ ਵਾਲੇ ਉਹਨਾਂ ਦੇ ਵਿਚਾਰੇ ਜਿਹੜੇ ਮਫਲੂਜ ਆ, ਜਿਨ੍ਹਾਂ ਦੀਆਂ ਲੱਤਾਂ ਬਾਹਾਂ ਹੈ ਨਹੀਂ ਆ, ਜਿਹੜੇ ਮੰਗਦੇ ਨੇ ਵਿਚਾਰੇ, ਕਮੈਂਟੇਟਰ ਉਹਨਾਂ ਨੂੰ ਉੱਥੇ ਸੱਦ ਕੇ ਉਹਨਾਂ ਦੇ ਮਾਣ ਸਨਮਾਨ ਕਰਾਉਂਦੇ ਆ, ਠੀਕ ਹੈ?
ਹਾਂਜੀ ਹਾਂਜੀ ਬਿਲਕੁਲ ਜੀ, ਏਦਾਂ ਹੀ ਹੈ।
ਜਿਹੜੇ ਪੁਰਾਣੇ ਖਿਡਾਰੀ ਆ, ਉਹਨਾਂ ਨੂੰ ਉੱਥੇ ਸੱਦ ਕੇ ਉਹਨਾਂ ਦੀ ਮਾਣ ਸਨਮਾਨ ਕਰਦੇ, ਨਾਲੇ ਉਹਨਾਂ ਦੀ ਫਤਿਹ ਸਾਂਝੀ ਕਰਾਉਂਦੇ ਵਾਂ, ਉਹਨੂੰ ਦੱਸਦੇ ਕਿ ਵੀ ਇਹ ਸਾਡੇ ਨਾਲ ਦਾ ਖਿਡਾਰੀ ਹੈ।
ਹਾਂਜੀ।
ਐਪਰੀਸ਼ੀਏਟ ਕਰਦੇ, ਦਿਲਜੋਈ ਕਰਦੇ। ਬਾਕੀ ਇਹ ਗੱਲ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।